ਮਿੱਤਰੋ, ਮਾਰਵਾੜੀ ਘੋੜੀ ਦਿਖਾਉਣ ਲੱਗਿਆ, Z Black ਘੋੜੀ ਆ। ਬਾਈ ਇਹ ਘੋੜੀ ਸੇਲ ਕਰ ਰਿਹਾ ਤੇ ਘੋੜੀ ਰਿਜ਼ਲਟ ਬਹੁਤ ਚੰਗੇ ਨੇ ਘੋੜੀ ਦੇ। ਜਿੰਨੇ ਕ ਬੱਚੇ ਦਿੱਤੇ ਆ, ਬਹੁਤ ਸੋਹਣੇ ਤੇ ਚੰਗੇ ਬੱਚੇ ਦਿੰਦੀ ਆ ਘੋੜੀ। ਇਸ ਵਾਰ ਇਹਦੇ ਮਗਰ ਵਛੇਰਾ ਗਾ ਮਾਰਵਾੜੀ, ਬਹੁਤ ਸੋਹਣਾ ਬੱਚਾ ਦਿੱਤਾ ਇਸ ਵਾਰ ਵੀ। ਤੇ ਇਦੋਂ ਪਹਿਲਾਂ ਜਦੋਂ ਸੂਈ ਤੀ, ਇਹਦੇ ਮਗਰ ਦੁੱਲੇ ਘੋੜੇ ਦੀ ਬੱਚੀ ਤੀ, ਜਿਹੜਾ ਚੈਂਪੀਅਨ ਘੋੜਾ ਦੁੱਲਾ, ਉਸ ਦੀ ਵਛੇਰੀ ਸੀ ਮਗਰ। ਬਹੁਤ ਚੰਗੀ ਹਾਈਟ ਤੇ ਕੱਦ ਕਾਠ ਦੀ ਵਛੇਰੀ ਸੀ। ਤੇ ਰਿਜ਼ਲਟ ਚਾਰ ਸੂਏ ਸੂਈ ਆ ਬਾਈ ਕੋਲੇ, ਸਾਰੇ ਐਨ ਇੱਕ ਤੋਂ ਇੱਕ ਵੱਧ ਕੇ ਰਿਜ਼ਲਟ ਦਿੱਤਾ ਘੋੜੀ ਨੇ। ਚੰਗੀ ਆ ਬੱਚਿਆਂ ਲਈ ਵੀ ਤੇ ਰਾਈਡਿੰਗ ਵੀ ਕਰਾਉਂਦੀ ਆ। ਜੇ ਕੋਈ ਮਿੱਤਰ ਚਾਹਵਾਨ ਆ ਤਾਂ ਵੀਡੀਓ ਤੇ ਜ਼ਰੂਰ ਗੌਰ ਕਰਿਓ। Z Black ਦੇ ਬਹੁਤ ਸ਼ੌਕੀਨ ਬੰਦੇ ਨੇ ਵੀ ਆਪਾਂ ਨੂੰ ਜਮਾ ਬਲੈਕ ਘੋੜੀ ਚਾਹੀਦੀ ਆ। ਤੇ ਬਾਕੀ ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਵੀਡੀਓ ਦੇ ਐਂਡ ਵਿੱਚ ਚੱਲ ਰਿਹਾ, ਆਪਣੇ ਨਾਲ ਗੱਲਬਾਤ ਕਰਕੇ ਤੁਸੀਂ ਆਪਣਾ ਜਾਨਵਰ ਘਰੇ ਬੈਠੇ ਸੇਲ ਕਰ ਸਕਦੇ ਹੋ। ਆ ਤੁਸੀਂ ਰਾਈਡਿੰਗ ਦੀ ਵੀਡੀਓ ਦੇਖ ਲਓ ਘੋੜੀ ਦੀ, ਸਵਾਰੀ ਵਗੈਰਾ ਦੀ ਓਕੇ ਆ ਘੋੜੀ। ਆਹ ਵਛੇਰਾ ਜਿਹੜਾ ਇਹਦੇ ਮਗਰ ਆ, 4 ਕੁ ਮਹੀਨਿਆਂ ਦਾ ਗਾ। ਤੇ ਬਾਈਆਂ ਨੇ ਕੱਲੀ ਘੋੜੀ ਸੇਲ ਕਰਨੀ ਆ। ਬਾਈ ਘੋੜੀ ਦਾ ਮੁੱਲ ਕਰਦੇ ਨੇ 2 ਲੱਖ ਰੁਪਈਆ ਮਿੱਤਰੋ। ਤੇ ਆ ਪਹਿਲਾਂ ਦੀਆਂ ਨੇ ਵਿੱਚ ਵੀਡੀਓ ਲੱਗੀਆਂ ਹੋਈਆਂ ਨੇ ਜਿਹੜੀਆਂ, ਹਨਾ। ਹੁਣ ਮੌਕੇ ਤੇ ਦੋਸਤੋ ਘੋੜੀ ਖਾਲੀ ਆ, ਅੰਦਰ ਦੀ ਬਿਲਕੁਲ ਸਾਫ਼ ਆ। ਅਲੀ ਕਿਰਲਗਾੜਾ ਵਾਲਾ ਲਾਈਨ ਦਾ ਜਿਹੜਾ ਰੈਂਬੋ ਘੋੜਾ, ਉਸ ਘੋੜੇ ਦੀ ਇਹ ਧੀ ਆ। ਤੇ ਲਗਭਗ ਇਹਦੀ 60 ਇੰਚ ਹਾਈਟ ਹੋਊ, ਤੇ ਉਹ ਤੁਸੀਂ ਬਾਈ ਤੋਂ ਕਨਫਰਮ ਵੀ ਕਰ ਲਿਓ ਫੋਨ ਲਾ ਕੇ। ਬਾਲ ਭੋਰੀਆਂ ਦੀ ਸਾਫ਼ ਆ, ਸਵਾਰੀ ਵਗੈਰਾ ਦੀ ਓਕੇ ਆ। ਜੇ ਕਿਸੇ ਮਿੱਤਰ ਨੇ ਬੱਚਿਆਂ ਵਾਸਤੇ ਲੈਣੀ ਆ, ਉਹਦੇ ਲਈ ਵੀ ਚੰਗੀ ਆ। ਜੇ ਕਿਸੇ ਨੇ ਸਵਾਰੀ ਵਾਸਤੇ ਲੈਣੀ ਆ, ਉਹਦੇ ਲਈ ਵੀ ਚੰਗੀ ਆ ਮਿੱਤਰੋ। ਸੰਗਰੂਰ ਦੇ ਕੋਲ ਪਿੰਡ ਪੈਂਦਾ ਹੇਰੀਕੇ, ਉੱਥੇ ਜਾ ਕੇ ਦੇਖ ਪਰਖ ਕੇ ਜਿਹੜੀ ਇਹ ਘੋੜੀ ਆ ਤੁਸੀਂ ਖਰੀਦ ਸਕਦੇ ਹੋ। ਬਾਈ ਦਾ ਨੰਬਰ ਸਕਰੀਨ ਤੇ ਦੇਤਾ, ਬਾਕੀ ਜਾਣਕਾਰੀ ਆ ਜਿਹੜੀ ਹੋਰ ਕੋਈ ਡਿਟੇਲ ਆ, ਉਹ ਤੁਸੀਂ ਬਾਈ ਤੋਂ ਕਨਫਰਮ ਕਰ ਲਿਓ। ਜਿੰਨੀ ਕੁ ਮਾਲਕ ਵੀਰਾਂ ਨੇ ਦੱਸੀ ਆ, ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਦੋਸਤੋ। ਘੋੜੀ ਚੰਗੀ ਆ, ਗੱਲਬਾਤ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ। ਬਾਕੀ ਆਪਣਾ ਨੰਬਰ ਚੱਲਦਾ, ਜੇ ਕਿਸੇ ਨੇ ਐਡ ਕਰਵਾਉਣੀ ਆ ਤਾਂ ਆਪਣੇ ਨਾਲ ਗੱਲਬਾਤ ਕਰ ਲਿਓ।